ਹਰਦੀਪ ਕੌਰ।
ਕਿਹੜੀ ਜਗ੍ਹਾ ਤੋਂ?
ਇੰਦਗੜ੍ਹ ਤੋਂ।
ਜ਼ਿਲ੍ਹਾ?
ਮੋਗਾ ਜੀ।
ਠੀਕ ਹੈ ਜੀ। ਦੀਦੀ, ਅਸੀਂ ਨਾ ਤੁਹਾਨੂੰ ਪੰਜ ਬੋਡੀ ਸਰਵਿਸ ਪੈਕ ਦਿੱਤੇ ਸੀ, ਜੂਸ ਦਿੱਤੇ ਸੀ।
ਹਾਂਜੀ।
ਉਹਦੇ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਤਕਲੀਫ ਸੀ?
ਮੇਰੇ ਜੋੜਾਂ 'ਚ ਬਹੁਤ ਦਰਦ ਸੀ, ਧੌਣ 'ਚ ਦਰਦ ਹੁੰਦਾ ਸੀਗਾ।
ਹਾਂਜੀ।
ਅਤੇ ਨਾਲ ਪ੍ਰੋਬਲਮ ਸੀ, ਬੁਖਾਰ ਚੜ੍ਹ ਜਾਂਦਾ ਸੀਗਾ ਅਤੇ ਨਾਲ ਦੂਜੀ ਆਹ ਬਣ ਗਿਆ ਸੀਗਾ, ਟਾਈਫਾਈਡ ਹੋ ਗਿਆ ਸੀਗਾ।
ਠੀਕ ਹੈ ਜੀ।
ਹਾਂਜੀ।
ਅਤੇ ਇਹ ਕਿੰਨੇ ਕੁ ਟਾਈਮ ਤੋਂ ਸੀ ਤੁਹਾਨੂੰ?
ਮੈਨੂੰ ਪਤਾ ਨਹੀਂ ਲੱਗਦਾ ਹੁੰਦਾ ਸੀਗਾ, ਬੁਖਾਰ ਚੜ੍ਹ ਜਾਂਦਾ ਸੀ, ਲੱਥ ਜਾਂਦਾ ਸੀ, ਬੁਖਾਰ ਚੜ੍ਹ ਜਾਂਦਾ, ਲੱਥ ਜਾਂਦਾ। ਦਵਾਈ ਬਹੁਤ ਲਈ, ਆਰਾਮ ਨਹੀਂ ਹੁੰਦਾ ਸੀਗਾ।
ਹਾਂਜੀ। ਮਤਲਬ ਕਿੰਨੇ ਕੁ ਸਾਲ ਪੁਰਾਣਾ ਤੁਹਾਨੂੰ ਇਹ ਡਿਫੈਕਟ ਸੀਗਾ?
ਮੈਂ ਸਾਲ ਕੁ ਹੁੰਦਾ ਸੀ, ਸਾਲ ਕੁ।
ਸਾਲ ਕੁ ਪਹਿਲਾਂ ਦਾ ਸੀਗਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਅਤੇ ਹੁਣ ਤੁਸੀਂ ਬੋਡੀ ਸਰਵਿਸ ਵਰਤੇ ਨੂੰ ਕਿੰਨਾ ਟਾਈਮ ਹੋ ਗਿਆ?
ਡੇ ਡੇਢ ਸਾਲ ਹੋ ਗਿਆ ਮੈਮ।
ਉਸ ਤੋਂ ਬਾਅਦ ਵਿੱਚ ਤਾਂ ਨਹੀਂ ਕੁਛ ਵਰਤਿਆ?
ਨਹੀਂ ਨਹੀਂ ਜੀ, ਕੁਛ ਨਹੀਂ ਵਰਤਿਆ, ਹੁਣ ਬਿਲਕੁਲ ਠੀਕ ਆ ਮੈਂ।
ਠੀਕ ਹੈ ਜੀ। ਅਤੇ ਹੁਣ ਤੁਹਾਡੀ ਤਕਲੀਫ ਕਿਵੇਂ ਹੈ?
ਹਾਂਜੀ।
ਜਿਵੇਂ ਬਿਲਕੁਲ ਸਹੀ ਹੈ, ਕੋਈ ਦਵਾਈ ਜਾਂ ਕਿਸੇ ਚੀਜ਼ ਦੀ ਜ਼ਰੂਰਤ ਪਈ?
ਹਾਂਜੀ, ਨਹੀਂ ਜੀ, ਹੁਣ ਕੋਈ ਦਵਾਈ ਨਹੀਂ ਖਾਂਦੀ ਮੈਂ, ਬਿਲਕੁਲ ਠੀਕ ਆ।
ਹਾਂਜੀ। ਠੀਕ ਹੈ ਜੀ। ਅਤੇ ਜਿਹੜੇ ਹੁਣ ਬਹੁਤ ਸਾਰੇ ਭੈਣ ਭਰਾ ਹੈ ਤੁਹਾਡੇ ਇਹ ਵੀਡੀਓ ਦੇਖਣਗੇ, ਤੁਸੀਂ ਉਹਨਾਂ ਨੂੰ ਬੋਡੀ ਸਰਵਿਸ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ। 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 ਮੈਂ ਕਹੂੰਗੀ ਬਹੁਤ ਵਧੀਆ ਵਾ, ਤੁਸੀਂ ਯੂਜ ਕਰੋ ਇਹਨਾਂ ਨੂੰ।
ਠੀਕ।